ਗਵਰਨਰ ਨੂੰ aam admi party ਦਾ ਵਫਦ ਮਿਲਣ ਦੇ ਲਈ ਪਹੁੰਚਿਆ। ਚੰਡੀਗੜ੍ਹ ਦੇ ਵਿੱਚ ਮੁੱਖ ਸਕੱਤਰ ਲਾਉਣ ਦਾ ਮੁੱਦਾ ਚੁੱਕਿਆ ਗਿਆ। aam admi party ਦੇ ਵੱਲੋਂ ਮੁੱਖ ਸਕੱਤਰ ਲਾਉਣ ਦਾ ਵਿਰੋਧ ਕੀਤਾ ਗਿਆ। ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਹੋ ਰਿਹਾ ਹੈ, ਅਮਨ ਅਰੋੜਾ ਦੇ ਵੱਲੋਂ ਕਿਹਾ ਗਿਆ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਕੋਝੀਆਂ ਚਾਲਾਂ ਚੱਲ ਰਹੀ ਹੈ।
ਗੁਲਾਬ ਚੰਦ ਕਟਾਰੀਆ ਜੀ ਨੂੰ ਪੰਜਾਬ ਸਰਕਾਰ ਵੱਲੋਂ ਔਰ aam admi party ਵੱਲੋਂ ਅਸੀਂ ਮਿਲਿਆ ਔਰ ਇੱਕ ਰਿਪਰੈਜ਼ੈਂਟੇਸ਼ਨ ਦਿੱਤੀ ਹੈ, ਜਿਸ ਦੇ ਵਿੱਚ ਅਸੀਂ ਬੇਨਤੀ ਕੀਤੀ ਹੈ ਗਵਰਨਰ ਸਾਹਿਬ ਦੇ ਜ਼ਰੀਏ ਕੇਂਦਰ ਸਰਕਾਰ ਨੂੰ ਕਿ ਜੋ ਪਰਸੋਂ ਕੇਂਦਰ ਸਰਕਾਰ ਨੇ ਆਪ ਮੁਹਾਰੇ ਚੰਡੀਗੜ੍ਹ ਦੇ ਐਡਵਾਈਜ਼ਰ ਟੂ ਐਡਮਿਨਿਸਟ੍ਰੇਟਰ, ਯਾਨੀ ਕਿ ਗਵਰਨਰ ਸਾਹਿਬ ਦੇ ਐਡਵਾਈਜ਼ਰ ਦੀ ਪੋਸਟ ਨੂੰ ਬਦਲ ਕੇ, ਐਡਵਾਈਜ਼ਰ ਦੀ ਪੋਸਟ ਖਤਮ ਕਰਕੇ ਚੀਫ ਸੈਕਟਰੀ ਦੀ ਪੋਸਟ ਬਣਾਉਣ ਜਾ ਰਹੇ ਨੇ, ਉਹਦਾ ਪੰਜਾਬ ਦੇ 3 ਕਰੋੜ ਪੰਜਾਬੀ, aam admi party ਔਰ ਪੰਜਾਬ ਸਰਕਾਰ ਸਖਤ ਸ਼ਬਦਾਂ ਦੇ ਵਿੱਚ ਉਹਦਾ ਵਿਰੋਧ ਕਰਦੀ ਹੈ। ਔਰ ਸਮਝ ਨਹੀਂ ਆ ਰਿਹਾ ਪੰਜਾਬ ਨੂੰ, ਪੰਜਾਬੀਆਂ ਨੂੰ ਕਿ ਇਹੋ ਜਿਹਾ ਮਤਰੇਈ ਮਾਂ ਵਾਲਾ ਸਲੂਕ ਕੇਂਦਰ ਦੀ ਭਾਜਪਾ ਮੋਦੀ ਸਰਕਾਰ ਕਿਉਂ ਕਰ ਰਹੀ ਹੈ, ਕਿਉਂਕਿ ਸਮੇਂ-ਸਮੇਂ ਸਿਰ ਚਾਹੇ ਪੰਜਾਬ ਦੇ ਪਾਣੀਆਂ ਦੀ ਗੱਲ ਹੋਵੇ, ਚੰਡੀਗੜ੍ਹ ਦੇ ਉੱਪਰ ਰਾਈਟਸ ਦੀ ਗੱਲ ਹੋਵੇ, ਚਾਹੇ ਪੰਜਾਬ ਯੂਨੀਵਰਸਿਟੀ ਦੀ ਗੱਲ ਹੋਵੇ ਤੇ ਚਾਹੇ ਪਿਛਲੇ ਸਮੇਂ ਦੇ ਵਿੱਚ ਜੋ ਯੂਨੀਅਨ ਟੈਰੀਟਰੀ ਦੀ ਜੋ ਡੀਮਾਰਕੇਸ਼ਨ ਚੇਂਜ ਕਰਕੇ ਪੰਜਾਬ ਦਾ ਹੱਕ ਚੰਡੀਗੜ੍ਹ ਦੇ ਉੱਪਰੋਂ ਖਤਮ ਕਰਨ ਦੀਆਂ ਕੋਝੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ ਕੇਂਦਰ ਸਰਕਾਰ ਵੱਲੋਂ। ਇਹ ਜੋ ਪਰਸੋਂ ਇਹਨਾਂ ਨੇ ਐਡਵਾਈਜ਼ਰ ਖਤਮ ਕਰਕੇ ਚੀਫ ਸੈਕਟਰੀ ਲਗਾਉਣ ਦੀ ਕੋਝੀ ਚਾਲ ਚੱਲੀ ਹੈ, ਮੈਂ ਸਮਝਦਾ ਕਿ ਇਹਦੇ ਨਾਲ ਪੰਜਾਬ ਦਾ ਹੱਕ ਕੇਂਦਰ ਸਰਕਾਰ ਵੱਲੋਂ ਚੰਡੀਗੜ੍ਹ ਦੇ ਉੱਪਰ ਉਹਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਨੇ ਜਿਹੜੀਆਂ ਉਹ ਹੋ ਰਹੀਆਂ ਨੇ, ਜਦ ਕਿ ਅਸਲੀਅਤ ਇਹ ਹੈ ਜੋ ਗਵਰਨਰ ਸਾਹਿਬ ਨੂੰ ਅਸੀਂ ਬੇਨਤੀ ਕੀਤੀ, ਦੱਸਿਆ ਉਹਨਾਂ ਨੂੰ ਕਿ ਜਦੋਂ ਪੰਜਾਬ ਰੀਆਰਗੇਨਾਈਜ਼ ਹੋਇਆ ਸੀਗਾ ਉਸ ਸਮੇਂ ਯੂਟੀ ਨੂੰ ਯੂਨੀਅਨ ਟੈਰੀਟਰੀ, ਚੰਡੀਗੜ੍ਹ ਨੂੰ ਯੂਨੀਅਨ ਟੈਰੀਟਰੀ ਦਾ ਜਿਹੜਾ ਸਟੇਟਸ ਸੀਗਾ ਉਹ ਟੈਂਪਰੇਰੀ ਅਰੇਂਜਮੈਂਟ ਸੀਗਾ ਬਿਟਵੀਨ ਪੰਜਾਬ ਐਂਡ ਚੰਡੀਗੜ੍ਹ, ਔਰ ਕਿਸੇ ਸਮੇਂ ਦੇ ਉੱਪਰ ਇਹ 5 ਸਾਲ ਲਈ ਕਿਹਾ ਗਿਆ ਸੀਗਾ ਰਾਜੀਵ ਲੌਂਗੋਵਾਲ ਅਕੋਰਡ ਦੇ ਵਿੱਚ। ਪਰ ਉਸ ਤੋਂ ਬਾਅਦ ਕੇਂਦਰ ਸਰਕਾਰਾਂ ਨੇ, ਚਾਹੇ ਇਸ ਤੋਂ ਪਹਿਲਾਂ ਕਾਂਗਰਸ ਦੀ ਸੀ ਚਾਹੇ ਹੁਣ ਬੀਜੇਪੀ ਦੀ ਹੈ, ਇਹਨਾਂ ਨੇ ਪੰਜਾਬ ਨੂੰ ਪੰਜਾਬ ਦਾ ਹੱਕ ਚੰਡੀਗੜ੍ਹ ਨੂੰ ਵਾਪਸ ਦੇਣ ਦੇ ਰੂਪ ਦੇ ਵਿੱਚ ਉਹ ਤਾਂ ਕੀਤਾ ਨਹੀਂ ਹੈਗਾ ਤੇ ਸਮੇਂ-ਸਮੇਂ ਉੱਪਰ ਇਹ ਜੋ ਕੋਝੀਆਂ ਚਾਲਾਂ ਚੱਲੀਆਂ ਜਾਂਦੀਆਂ ਨੇ ਕਿ ਪੰਜਾਬ ਤੋਂ ਚੰਡੀਗੜ੍ਹ ਖੋਹ ਲਿਆ ਜਾਵੇ। ਹੁਣ ਅਸੀਂ ਉਹੀ ਉਹਨਾਂ ਨੂੰ ਕਿਹਾ ਕਿ ਜਿਹੜਾ ਇੱਕ ਅਰੇਂਜਮੈਂਟ ਹੀ ਟੈਂਪਰੇਰੀ ਸੀਗਾ 5 ਸਾਲ ਦੇ ਲਈ, ਉਸ ਜਗ੍ਹਾ ਦੇ ਉੱਪਰ ਤੁਸੀਂ ਫੁੱਲ ਫਲੈਜਡ ਚੀਫ ਸੈਕਟਰੀ ਕਿਵੇਂ ਲਗਾ ਸਕਦੇ ਹੋ? ਜਿਸ ਦਿਨ ਪੰਜਾਬ ਨੂੰ ਵਾਪਸ ਚੰਡੀਗੜ੍ਹ ਮਿਲ ਜਾਂਦਾ ਹੈ, ਕੀ ਇਹਦਾ ਮਤਲਬ ਇਹ ਹੋਏਗਾ ਕਿ ਪੰਜਾਬ ਦੇ ਦੋ ਚੀਫ ਸੈਕਟਰੀ ਹੋਣਗੇ? ਸੋ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਅਸੀਂ ਗਵਰਨਰ ਸਾਹਿਬ ਨੂੰ ਕਹੀਆਂ ਨੇ, ਉਹਨਾਂ ਨੇ ਐਗਰੀ ਵੀ ਕੀਤਾ ਇਸ ਗੱਲ ਨੂੰ ਔਰ ਕਿਹਾ ਕਿ ਕੇਂਦਰ ਸਰਕਾਰ ਤੱਕ, ਹੋਮ ਮਿਨਿਸਟਰੀ ਤੱਕ ਇਸ 3 ਕਰੋੜ ਪੰਜਾਬੀਆਂ ਦੀ ਇਸ ਆਵਾਜ਼ ਨੂੰ ਪਹੁੰਚਾਉਣਗੇ, ਤਾਂ ਕਿ ਪੰਜਾਬ ਦੇ ਹੱਕਾਂ ਦੇ ਉੱਪਰ ਜੋ ਡਾਕਾ ਮਾਰਨ ਬੀਜੇਪੀ ਦੀ ਸਰਕਾਰ ਜਾ ਰਹੀ ਹੈ। ਇੱਕ ਪਾਸੇ ਤਾਂ ਇਹ ਕਿਹਾ ਕਰਦੇ ਸੀਗੇ, ਦਿੱਲੀ ਦੇ ਵਿੱਚ ਬੀਜੇਪੀ ਦਾ ਮੈਨੀਫੈਸਟੋ ਅੱਜ ਤੋਂ 10 ਸਾਲ ਪਹਿਲਾਂ ਹੋਇਆ ਕਰਦਾ ਸੀਗਾ ਕਿ ਜਿਸ ਦਿਨ ਦਿੱਲੀ ਦੇ ਵਿੱਚ ਸਾਡੀ ਸਰਕਾਰ ਬਣ ਜਾਂਦੀ ਹੈ, ਅਸੀਂ ਦਿੱਲੀ ਨੂੰ ਫੁੱਲ ਫਲੈਜ ਸਟੇਟ ਦਾ ਦਰਜਾ ਦੇਵਾਂਗੇ। ਤੇ ਦੂਜੇ ਪਾਸੇ ਜਦੋਂ ਹੁਣ ਉਹਨਾਂ ਨੂੰ ਲੱਗਿਆ ਪਤਾ ਕਿ ਦਿੱਲੀ ਦੇ ਵਿੱਚੋਂ ਬੀਜੇਪੀ ਦੀਆਂ ਜੜ੍ਹਾਂ ਨੇ ਜਿਹੜੀਆਂ ਉਹ ਬਿਲਕੁਲ ਪੱਟੀਆਂ ਗਈਆਂ, ਹੁਣ ਉਸ ਗੱਲ ਤੋਂ ਪਿੱਛੇ ਹਟ ਗਏ। ਪਰ ਜਿਹੜਾ ਇੱਕ ਐਂਸੈਸਟਰਲ ਤੌਰ ਦੇ ਉੱਪਰ, ਐਡਮਿਨਿਸਟ੍ਰੇਟਿਵ ਔਰ ਲੀਗਲ ਤੌਰ ਦੇ ਉੱਪਰ ਜਿਹੜਾ ਇੱਕ ਜੱਦੀ ਪੁਸ਼ਤੀ ਹੱਕ ਪੰਜਾਬ ਦਾ ਸੀ ਚੰਡੀਗੜ੍ਹ ਦੇ ਉੱਪਰ, ਹੁਣ ਉਸ ਹੱਕ ਤੇ ਵੀ ਡਾਕਾ ਮਾਰਨ ਦੀਆਂ ਕੋਸ਼ਿਸ਼ਾਂ ਨੇ ਜਿਹੜੀਆਂ ਉਹ ਚੱਲ ਰਹੀਆਂ ਨੇ। ਸੋ ਉਸੇ ਦਾ ਵਿਰੋਧ ਅਸੀਂ ਗਵਰਨਰ ਸਾਹਿਬ ਨੂੰ ਅਸੀਂ ਜਤਾ ਕੇ ਆਏ ਹਾਂ ਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਕੇਂਦਰ ਸਰਕਾਰ ਤੱਕ ਉਹ ਇਸ ਮੁੱਦੇ ਨੂੰ ਪਹੁੰਚਾਉਣਗੇ ਤੇ ਸਾਡੀ ਕੋਸ਼ਿਸ਼ ਹੋਏਗੀ ਕਿ ਇਹ ਜੋ ਉਹਨਾਂ ਨੇ ਕਰਨ ਜਾ ਰਹੇ ਨੇ, ਉਹਨੂੰ ਹਰ ਹਾਲਤ ਦੇ ਵਿੱਚ ਰੋਕਿਆ ਜਾਵੇ, ਚਾਹੇ ਉਹਦੇ ਲਈ aam admi party ਨੂੰ ਔਰ ਪੰਜਾਬ ਸਰਕਾਰ ਨੂੰ ਚਾਹੇ ਐਡਮਿਨਿਸਟ੍ਰੇਟਿਵ ਤੌਰ ਤੇ ਲੜਾਈ ਲੜਨ ਦੀ ਗੱਲ ਹੋਵੇ, ਚਾਹੇ ਲੀਗਲ ਤੌਰ ਤੇ ਲੜਾਈ ਲੜਨ ਦੀ ਗੱਲ ਹੋਵੇ ਤੇ ਚਾਹੇ ਗਲੀਆਂ ਮੁਹੱਲਿਆਂ ਦੇ ਵਿੱਚ ਕੇਂਦਰ ਸਰਕਾਰ ਦੇ ਇਸ ਬੀਜੇਪੀ ਦੇ ਇਸ ਸਾਜ਼ਿਸ਼ ਦੇ ਖਿਲਾਫ andolan ਕਰਨ ਦੀ ਗੱਲ ਹੋਵੇ, aam admi party ਹਰ ਹੱਦ ਤੱਕ ਜਾਏਗੀ।